ਪਿਛਲੇ ਸਮੇਂ ਤੋਂ ਲੈਕਚਰਰ ਭਰਤੀ ਬਾਰੇ ਜਿਹੜੀਆਂ ਕਾਫੀ ਅ, ਜਿਹੜੀਆਂ ਗੱਲਾਂ ਸਾਹਮਣੇ ਆਈਆਂ ਤੇ ਹੁਣ ਇੱਕ ਹੋਰ ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈ, ਜਿਵੇਂ ਕਿ ਸਾਰਿਆਂ ਨੂੰ ਹੀ ਵੇਟ ਹੈ ਕਿ ਲੈਕਚਰਰ ਭਰਤੀ ਚਾਹੇ ਕਿਸੇ ਵੀ ਵਿਸ਼ੇ 'ਚ ਹੈਗੀ ਆ, ਵੱਖ-ਵੱਖ ਵਿਸ਼ਿਆਂ 'ਚ ਲੈਕਚਰਰ ਭਰਤੀ ਕਾਫੀ ਟਾਈਮ ਤੋਂ ਪੈਰਾ- ਪੁਰਾਣੀ ਭਰਤੀ ਜਿਹੜੀ ਦੋ ਹਜ਼ਾਰ ਉੱਨੀ ਚੱਲ ਰਹੀ ਸੀ, ਉਹਦਾ ਐਗਜ਼ਾਮ ਨਹੀਂ ਹੋ ਰਿਹਾ ਸੀ ਤੇ Rules ਵਗੈਰਾ ਦੇ ਵਿੱਚ ਜਿਹੜਾ ਕਾਫੀ ਜਿਹੜੀ ਗੜਬੜ ਹੈਗੀ ਸੀ। ਤੇ ਉਸ ਦੇ ਨਾਲ ਸੰਬੰਧਿਤ ਹੁਣੇ ਹੀ ਇੱਕ ਤਾਜ਼ਾ meeting ਦੇ ਵਿੱਚ ਜਿਹੜਾ ਐਜੂਕੇਸ਼ਨ ਮਿਨਿਸਟਰ ਵੱਲੋਂ ਕੀ ਕਿਹਾ ਗਿਆ ਤੇ ਉਹ ਗੱਲ ਕਰਦੇ ਹਾਂ। ਤੇ ਚੈਨਲ ਤੇ ਨਵੇਂ ਹੈਗੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਇਨ ਫਿਊਚਰ ਪੰਜਾਬ ਦੀ ਕੋਈ ਵੀ ਜੌਬਸ ਹੈਗੀ ਹੈ, ਜਿਸ ਤਰ੍ਹਾਂ ਟੀਚਿੰਗ ਨਾਲ ਸੰਬੰਧਿਤ ਜੌਬਸ, ਆਪਣੇ ਚੈਨਲ ਤੇ ਸਪੈਸ਼ਲ ਉਹਨਾਂ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹਿੰਦੀ ਆ। ਲੈਕਚਰਰ ਭਰਤੀ ਵੇਲੇ ਬਾਰੇ ਜਿਹੜੀ ਹੁਣ meeting ਹੋਈ ਹੈ, ਇਸ meeting ਦੇ ਵਿੱਚ ਐਜੂਕੇਸ਼ਨ ਮਿਨਿਸਟਰ ਵੱਲੋਂ ਇਹ ਕਿਹਾ ਗਿਆ ਕਿ ਵੀ ਅਸੀਂ ਜਿਵੇਂ ਪਹਿਲਾਂ ਹੀ ਐਜੂਕੇਸ਼ਨ ਮਿਨਿਸਟਰ ਇੱਕ ਵਾਰੀ ਕਹਿ ਚੁੱਕੇ ਆ ਕਿ ਭਰਤੀ ਪਹਿਲਾਂ ਜਿਹੜੀ ਲਗਭਗ ਤਿੰਨ ਸੌ ਕੁਛ ਸੀ, ਤਰਤਾਲੀ ਪੋਸਟਾਂ ਸੀ, ਪਰ ਬਾਅਦ ਚ ਕਹਿੰਦੇ ਵੀ ਅਸੀਂ ਭਰਤੀ ਦੁੱਗਣੀ ਤਿੱਗਣੀ ਕੱਢਣੀ ਆ, ਭਾਵ ਹਜ਼ਾਰ ਦੀ ਗਿਣਤੀ ਜਾਂ ਹਜ਼ਾਰ ਪਲੱਸ ਲੈਕਚਰਰ ਦੀ ਅਸਾਮੀ ਆਊਗੀ। ਇਹ ਗੱਲ ਤਾਂ ਸ਼ੋਰ ਆ ਕਿ ਅਸਾਮੀ ਵੱਧ ਕੇ ਆਊਗੀ, ਕਿਉਂਕਿ ਕਹਿ ਚੁੱਕੇ ਆ, ਜੇ ਘਟਾਉਣਗੇ ਤਾਂ ਫਿਰ ਫਸਣਗੇ। ਹੁਣ ਇਸ ਤੋਂ ਇਲਾਵਾ ਜਿਹੜੀ ਹੁਣ ਗੱਲ ਹੋਈ ਹੈ ਤਾਜ਼ੀ, ਉਹ ਕਹਿੰਦੇ ਵੀ ਨੋਟੀਫਿਕੇਸ਼ਨ ਕਦੋਂ ਜਾਰੀ ਹੋਣਾ, ਕਿਉਂਕਿ ਲੈਕਚਰਰ ਯੂਨੀਅਨ ਦਾ ਮੰਗ ਇਹੀ ਹੈ ਕਿ ਨੋਟੀਫਿਕੇਸ਼ਨ ਜਾਰੀ ਕਰੋ, ਕਿਉਂਕਿ ਕੋਡ ਆਫ ਕੰਡਕਟ ਜਿਹੜਾ ਤੁਹਾਨੂੰ ਪਤਾ ਮਾਰਚ ਅਪ੍ਰੈਲ 'ਚ ਸ਼ੁਰੂ ਹੋ ਜਾਣਾ। ਪਰ ਇੱਥੇ ਮੰਤਰੀ ਸਾਹਿਬ ਨੇ ਇਹ ਕਿਹਾ ਕਿ ਅਸੀਂ ਦੋ ਮਹੀਨਿਆਂ ਦੇ ਵਿੱਚ ਵਿੱਚ ਨੋਟੀਫਿਕੇਸ਼ਨ ਜਾਰੀ ਕਰਾਂਗੇ, ਰੂਲ ਬਣ ਰਹੇ ਨੇ। ਹੁਣ ਤੁਸੀਂ ਇਹਦਾ ਮਤਲਬ ਤਾਂ ਇਹ ਸਮਝੋ ਕਿ ਜੇ ਦੋ ਮਹੀਨਿਆਂ ਦੇ ਵਿੱਚ ਵਿੱਚ ਮੰਤਰੀ ਨੇ ਨੋਟੀਫਿਕੇਸ਼ਨ ਜਾਰੀ ਕਰਨ ਲਈ ਕਿਹਾ, ਤਾਂ ਮਤਲਬ ਇਹਦਾ ਇਹ ਬਣਦਾ ਕਿ ਕੋਡ ਆਫ ਕੰਡਕਟ ਤੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋ ਜਾਊਗਾ ਤੁਹਾਡਾ ਲੈਕਚਰਰ ਦਾ। ਹੋ ਸਕਦਾ ਲਾਰਾ ਵੀ ਹੋਵੇ, ਪਰ ਅ, ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਵੀ ਲੈਕਚਰਰ ਪੋਸਟਾਂ ਵੱਧ ਕੇ ਆਉਣਗੀਆਂ ਤੇ ਨਵੇਂ ਰੂਲ ਕਹਿੰਦੇ ਬਣ ਰਹੇ ਆ। ਅ, ਜਿਹੜੀ ਨਵੀਂ ਕਮੇਟੀ ਬਣਾਈ ਹੈ ਤਾਂ ਉਹ ਕਹਿੰਦੇ ਰੂਲ 'ਚ ਲੱਗੀ ਹੋਈ ਆ, ਸੋਧ ਕਰਨ ਦੇ ਵਿੱਚ ਲੱਗੀ ਹੈ, ਤੇ ਜਿਹੜਾ ਨੋਟਿਸ ਆਊਗਾ ਨਵੇਂ ਸੋਧ ਦੇ ਆਧਾਰ ਤੇ ਹੀ ਆਊਗਾ। ਪੁਰਾਣੀ ਜਿਵੇਂ ਲੈਕਚਰਰ ਭਰਤੀ ਹੁੰਦੀ ਸੀ ਉਸ ਬੇਸ ਤੇ ਨਹੀਂ ਆਊਗਾ, ਨਵੇਂ ਰੂਲਾਂ ਦੇ ਅਕੋਰਡਿੰਗ ਨਵਾਂ ਨੋਟੀਫਿਕੇਸ਼ਨ ਆਊਗਾ। ਤੇ ਹੁਣ ਗੱਲ ਇੱਥੇ ਸਾਹਮਣੇ ਇਹ ਹੈ ਵੀ ਪੇਪਰ ਤਾਂ ਇਹ ਸਮਝ ਲਓ ਕਿ ਹੰਡਰਡ ਪਰਸੈਂਟ ਹੀ ਲੱਗ ਰਿਹਾ ਵੀ ਪੇਪਰ ਤੁਹਾਡਾ ਕੋਡ ਆਫ ਕੰਡਕਟ ਤੋਂ ਪਹਿਲਾਂ ਨਹੀਂ ਹੋਣਾ, ਬਟ ਫਿਰ ਵੀ ਤੁਸੀਂ ਆਪਣੀ ਤਿਆਰੀ 'ਚ ਲੱਗੇ ਰਹੋ, ਚਾਹੇ ਕੋਈ ਵੀ ਤੁਹਾਡਾ ਸਬਜੈਕਟ ਹੈਗਾ। ਨੋਟੀਫਿਕੇਸ਼ਨ ਆਉਣ ਦੀ ਜਿਹੜੀ ਗੱਲ ਮੰਤਰੀ ਵੱਲੋਂ ਇਹ ਲੱਗ ਰਹੀ ਹੈ, ਜਿੱਥੇ ਤੱਕ ਉਹਨਾਂ ਦੀ ਲੈਂਗੁਏਜ ਸੀ ਕਿ ਹਾਂ ਨੋਟੀਫਿਕੇਸ਼ਨ ਤੁਹਾਨੂੰ ਦੋ ਮਹੀਨੇ ਦੇ ਦੋ ਮਹੀਨਿਆਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ। ਚਲੋ ਦੇਖਦੇ ਹਾਂ ਅੱਗੇ ਇਨ ਫਿਊਚਰ ਕੀ ਹੁੰਦਾ। ਬਟ ਯੂਨੀਅਨ the master cadre ਜਾਂ ਕਹਿ ਸਕਦੇ ਲੈਕਚਰਰ, ਕੋਈ ਵੀ ਭਰਤੀਆਂ ਪੰਜਾਬ ਚੱਲ ਰਹੀਆਂ, ਚਾਹੇ ਪੀਐਸ ਟੈਟ ਆ, ਹਰ ਇੱਕ ਯੂਨੀਅਨ ਦਾ ਸਾਥ ਦਿਓ। ਜੇਕਰ ਤੁਸੀਂ ਯੂਨੀਅਨ ਦਾ ਸਾਥ ਦਿਓਗੇ ਤਾਂ ਹੀ ਤੁਹਾਡਾ ਮਸਲਾ ਹੱਲ ਹੋਊਗਾ। ਜੇਕਰ ਤੁਸੀਂ ਯੂਨੀਅਨ ਦਾ ਸਾਥ ਨਹੀਂ ਦਿਓਗੇ ਤਾਂ ਕਿਤੇ ਨਾ ਕਿਤੇ ਅ, ਸਰਕਾਰਾਂ ਹਰ ਚੀਜ਼ ਨੂੰ ਅਣਗੌਲਿਆ ਕਰ ਦਿੰਦੀਆਂ ਨੇ। ਸੋ ਇਹ ਇਨਫੋ ਸੀ, ਅ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ 'ਚ।